ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mamta Kanakwal, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Mamta Kanakwal ਚੈਨਲ ਤੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ। ਤੇ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਹਾਂਜੀ, ਆਪਾਂ ਅੱਜ ਤੁਹਾਨੂੰ ਸੁਣਾਉਂਦੇ ਹਾਂ ਵੀਰ ਦੇ ਵਿਆਹ 'ਚ ਵੀ ਇੱਕ ਮੁੰਡੇ ਦੇ ਵਿਆਹ 'ਚ ਗਾਏ ਜਾਣ ਵਾਲੇ ਬਹੁਤ ਹੀ ਪਿਆਰੇ ਜਿਹੇ ਦੋਹੇ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਲਓ ਜੀ, ਸੁਣੋ ਦੋਹੇ। ਹੱਥ ਕੰਗਣਾ ਮੁਖ ਸਿਹਰੇ ਵੀਰਾ, ਡੌਲੇ ਬਾਜੂ ਵੇ ਬੰਦ, ਪਾਈਆਂ ਦੇ ਵਿੱਚ ਐ ਸੋਹੇ ਜਿਉਂ ਤਾਰਿਆਂ ਵਿੱਚ ਬੇਅੰਤੋਂ ਪਿਆਰਿਆ ਚੰਦ। ਜਿੱਦੇ ਵੀ ਤੂੰ ਜਨਮਿਆ ਵੀਰਾ, ਆਪਣੀ ਮਾਤਾ ਨਰੀਨੀ ਵੇ ਖੀਰ, ਪਰ ਪਰਾਤਾਂ ਵੰਡੀਆਂ ਕੋਈ ਜੱਗ ਵਿੱਚ ਹੋ ਗਿਆ ਬੇਅੰਤੋਂ ਪਿਆਰਿਆ ਸੀਰ। ਕਿੱਥੋਂ ਦਾ ਤੂੰ ਚੌਧਰੀ ਵੀਰਾ, ਕਿੱਥੋਂ ਦਾ ਵੇ ਥਾਣੇਦਾਰ, ਕਿੱਥੇ ਜਾ ਕੇ ਢੁਕਣਾ ਵੇ ਤੂੰ ਜੀਪਾਂ ਕਾਰਾਂ ਦੇ ਵੇ ਨਾਲ। ਕੁੜਤਾ ਤੇਰਾ ਮੈਂ ਸਿਉਮਾਂ ਵੀਰਾ, ਕਲੀਆਂ ਰੱਖਾਂ ਵੇ ਚਾਰ, ਲੁਕ ਲੁਕ ਦੇਖਣ ਸਾਲੀਆਂ ਕੋਈ ਲੁਕ ਲੁਕ ਦੇਖੇ ਬੇਅੰਤੋਂ ਪਿਆਰਿਆ ਨਾਰ। ਤੂੰ ਲੌਂਗ ਮੈਂ ਲਾਚੀਆਂ ਭੈਣੇ, ਦੋਵੇਂ ਚੰਗੀ ਨੀ ਚੀਜ਼, ਤੈਨੂੰ ਤਾਂ ਮੈਂ ਇਉਂ ਰੱਖਾਂ ਜਿਵੇਂ ਦੰਦਾਂ ਵਿਚਾਲੇ ਨੀ ਅੰਤੋਂ ਪਿਆਰੀਏ ਜੀਭ। ਕਿਉਂ ਖੜਾ ਵੀਰਾ ਕਿਉਂ ਖੜਾ, ਕਿਉਂ ਹੋਇਆ ਵੇ ਦਲਗੀਰ, ਗੱਡਾ ਦੇਣਗੇ ਦਾਜ ਦਾ ਤੇਰੇ ਮਗਰ ਲਾਉਣਗੇ ਬੇਅੰਤੋਂ ਪਿਆਰਿਆ ਹੀਰ। ਹਾਂਜੀ, ਇਹ ਸੀ ਬਹੁਤ ਹੀ ਪਿਆਰੇ ਜਿਹੇ ਵੀਰ ਦੇ ਵਿਆਹ 'ਚ ਗਾਉਣ ਵਾਲੇ ਦੋਹੇ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।